Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ ਸ਼ੰਭੂ ਬਾਰਡਰ ਤੇ ਮੌਜੂਦ ਹਾਂ ਤੇ ਤਸਵੀਰਾਂ ਬਿਲਕੁਲ ਅੰਮ੍ਰਿਤ ਵੇਲੇ ਦੀਆਂ ਦਿਖਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜਾ ਬਾਣੀ ਸਰਵਣ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ ਸਿੰਘ ਜਿਹੜੇ ਨੇ ਉਹ ਇਸ ਵੇਲੇ ਪਾਠ ਕਰ ਰਹੇ ਨੇ, ਦੇਖ ਸਕਦੇ ਹੋ ਅੰਮ੍ਰਿਤ ਵੇਲੇ ਦੀਆਂ ਤਸਵੀਰਾਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਜਿਹੜੇ ਨੇ ਪਾਠ ਕੀਤਾ ਜਾ ਰਿਹਾ ਬੈਠ ਕੇ, ਅੰਮ੍ਰਿਤ ਵੇਲੇ ਹੈ, ਬਾਣੀ ਹੈ ਜਿਹੜੀ ਉਹ ਸਰਵਣ ਕੀਤੀ ਜਾ ਰਹੀ ਹੈ। ਤਾਂ ਤਸਵੀਰ ਦੇਖੋ ਤੁਸੀਂ, ਤਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਅੰਮ੍ਰਿਤ ਵੇਲੇ ਬਾਣੀ ਜਿਹੜੀ ਹੈ ਉਹ ਸਰਵਣ ਕੀਤੀ ਜਾ ਰਹੀ ਹੈ। ਤਾਂ ਉਸ ਤੋਂ ਬਾਅਦ ਰੋਸ਼ਨ ਨੂੰ ਕਹੂੰਗਾ, ਰੋਸ਼ਨ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਅੱਗੇ ਤੁਹਾਨੂੰ ਬਿਲਕੁਲ ਸ਼ੰਭੂ ਬਾਰਡਰ ਦੇ ਹਾਲਾਤ, ਮੇਰੇ ਨਾਲ ਮੇਰੇ ਸਹਿਯੋਗੀ ਵੀ ਮੌਜੂਦ ਨੇ। ਤਾਂ ਤਸਵੀਰ ਦੇਖੋ ਤੁਸੀਂ, ਇਸ ਵੇਲੇ ਤਮਾਮ ਕਿਸਾਨ ਨੇ ਜਿਹੜੇ ਉਹ ਇਸ ਵੇਲੇ ਅੰਮ੍ਰਿਤ ਵੇਲਾ ਹੈ, ਦੇਖ ਸਕਦੇ ਹੋ ਤਮਾਮ ਚੀਜ਼ਾਂ ਨੇ ਇਹ ਤੁਹਾਨੂੰ ਦਿਖਾ ਰਹੇ ਹਾਂ। ਤਾਂ daily post Punjabi ਤੇ ਤਸਵੀਰਾਂ ਦੇਖ ਸਕਦੇ ਹੋ, ਅੰਮ੍ਰਿਤ ਵੇਲੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਤਾਂ ਸਿੱਧੀਆਂ ਤਸਵੀਰਾਂ ਨੇ। ਦੇਖੋ ਬਿਲਕੁਲ ਸਾਹਮਣੇ ਜਿਹੜੇ ਨੇ ਉਹ ਜਵਾਨ ਇਸ ਵੇਲੇ ਤੈਨਾਤ ਬੈਠੇ ਨੇ ਤੇ ਇੱਧਰ ਕੁਝ ਨੌਜਵਾਨ ਨੇ ਜਿਹੜੇ ਉਹ ਅੱਗ ਸੇਕਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਇਹ ਅੰਮ੍ਰਿਤ ਵੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਮੈਂ ਕਰੀਬ ਸੱਤ ਸਵਾ ਸੱਤ ਵਜੇ ਦਾ ਇਹ ਟਾਈਮ। ਤਾਂ ਦੇਖੋ ਇਹ ਤਸਵੀਰ ਦੇਖੋ, Daily Post Punjabi ਤੇ ਤਸਵੀਰਾਂ ਦੇਖ ਸਕਦੇ ਹੋ। ਤਮਾਮ ਦੋਨੇ ਪਾਸੇ ਜਿਹੜੀਆਂ ਫੋਰਸਸ ਨੇ ਉਹ ਇਸ ਵੇਲੇ ਤੈਨਾਤ ਨੇ। ਤਾਂ ਇਹ ਅੰਮ੍ਰਿਤ ਵੇਲੇ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੇਰ ਸ਼ਾਮ ਦੇਖਿਆ ਜਾਵੇ ਕਿਸਾਨਾਂ ਤੇ ਜਿਹੜੀ ਆ ਕੇਂਦਰੀ ਮੰਤਰੀਆਂ ਦੇ ਵਿਚਾਲੇ ਜਿਹੜੀ ਆ ਵੱਡੀ ਬੈਠਕ ਹੋਈ ਆ, ਤਾਂ ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਹੁਣ ਜਿਹੜਾ ਸ਼ੰਭੂ ਬਾਰਡਰ ਦਾ ਜਿਹੜਾ ਮਾਹੌਲ ਆ ਉਹ ਤੁਹਾਡੇ ਨਾਲ ਦਿਖਾ ਰਹੇ ਹਾਂ। ਸੁੱਖ ਸੋ ਮੇਰੇ ਨਾਲ ਮੌਜੂਦ ਨੇ।
ਬਿਲਕੁਲ ਜੀ, ਤਾਂ ਸਵੇਰ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ। ਦੱਸ ਦਈਏ ਕਿ ਰਾਤ ਇੱਕ ਮੀਟਿੰਗ ਹੋਈ ਆ। ਹਾਲਾਂਕਿ ਮੀਟਿੰਗ ਤੋਂ ਬਾਅਦ ਜਦੋਂ ਆਗੂ ਬਾਹਰ ਆਉਂਦੇ ਨੇ, ਮੰਤਰੀ ਬਾਹਰ ਆਉਂਦੇ ਨੇ, ਤਾਂ ਇੱਕ ਅਹਿਮ ਗੱਲ ਉਹਨਾਂ ਦੇ ਵੱਲੋਂ ਆ ਕੇ ਬਾਹਰ ਕਹੀ ਜਾਂਦੀ ਹੈ ਕਿ ਮੀਟਿੰਗ ਬੜੀ ਪੋਜ਼ਿਟਿਵ ਰਹੀ ਆ, ਪੋਜ਼ਿਟਿਵ ਤਰੀਕੇ ਦੇ ਨਾਲ ਮੀਟਿੰਗ ਹੋਈ ਆ। ਤੇ ਹੁਣ ਅਠਾਰਾਂ ਤਰੀਕ ਆ ਜਿਹੜੀ ਉਹ ਫਿਰ ਤੋਂ ਇੱਕ ਵਾਰ ਮੀਟਿੰਗ ਰੱਖੀ ਗਈ ਹੈ, ਐਤਵਾਰ ਨੂੰ ਇੱਕ ਵਾਰ ਫਿਰ ਤੋਂ ਮੀਟਿੰਗ। ਗਗਨ, ਮੀਟਿੰਗ ਦੇ ਬਾਰੇ ਜ਼ਰੂਰ ਆਪਾਂ ਥੋੜਾ ਜਿਹਾ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਾਈਏ ਕਿ ਜਿਸ ਤਰੀਕੇ ਆਗੂ ਬਾਹਰ ਆਉਂਦੇ ਨੇ, ਮੰਤਰੀ ਬਾਹਰ ਆਉਂਦੇ ਨੇ, ਤਾਂ ਇੱਕ ਗੱਲ ਸਾਰਿਆਂ ਦੇ ਵੱਲੋਂ ਇਹੀ ਕਹੀ ਜਾਂਦੀ ਹੈ ਕਿ ਪੋਜ਼ਿਟਿਵ ਤਰੀਕੇ ਨਾਲ ਗੱਲਬਾਤ ਹੋਈ ਆ ਤੇ ਹੱਲ ਦੀ ਉਮੀਦ ਨੂੰ ਲੈ ਕੇ ਜ਼ਰੂਰ ਹੁਣ ਅੱਗੇ ਜਿਹੜਾ ਵਧਿਆ ਜਾ ਰਿਹਾ ਵਾ। ਸੀਐਮ ਸਾਹਿਬ ਬਾਹਰ ਆਉਂਦੇ ਨੇ, ਉਹ ਵੀ ਇਹੀ ਗੱਲ ਕਹਿੰਦੇ ਨੇ।
ਦੇਖੋ, ਜਿਹੜੀ ਕੱਲ ਦੀ ਮੀਟਿੰਗ ਸੀਗੀ ਉਹ ਸੁੱਖ ਬਹੁਤ ਇੰਪੋਰਟੈਂਟ ਮੀਟਿੰਗ ਸੀਗੀ, ਤਾਂ ਉਸ ਨੂੰ ਬਹੁਤ ਇੰਪੋਰਟੈਂਟ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਸੀਗਾ, ਕਿਉਂਕਿ ਲਗਾਤਾਰ ਟੀਅਰ ਗੈਸ ਦਾ ਇਸਤੇਮਾਲ ਜਿਹੜਾ ਉਹ ਕੀਤਾ ਗਿਆ ਸੀ। ਹਾਲਾਤ ਜਿਹੜੇ ਬਾਰਡਰ ਤੇ ਸੀਗੇ ਉਹ ਕਿਸਾਨ ਆਗੂਆਂ ਦੇ ਮੁਤਾਬਿਕ ਕਹਿੰਦੇ ਠੀਕ ਨਹੀਂ ਸੀਗੇ। ਤਾਂ ਇਹ ਮੀਟਿੰਗ ਉਸ ਨੂੰ ਲੈ ਕੇ ਵੀ ਜਿਹੜੀ ਹੈ ਇਹ ਬਹੁਤ ਦੇਖੀ ਜਾ ਰਹੀ ਸੀ ਕਿ ਕਿਸ ਤਰ੍ਹਾਂ ਦੇ ਮਾਹੌਲ 'ਚ ਹੁੰਦੀ ਆ, ਕਿਸ ਤਰ੍ਹਾਂ ਦੇ ਜਿਹੜਾ ਇਹ ਮਾਹੌਲ ਅੱਗੇ ਰਹਿੰਦਾ। ਤਾਂ ਕਿਸਾਨ ਆਗੂਆਂ ਵੱਲੋਂ ਆਪਣੇ ਜਿਹੜੇ ਸੋਸ਼ਲ ਮੀਡੀਆ ਅਕਾਊਂਟਸ ਨੇ ਉਹਨਾਂ ਨੂੰ ਲੈ ਕੇ ਚਿੰਤਾ ਪ੍ਰਗਟਾਈ ਗਈ ਹੈ ਕਿ ਉਹ ਚਾਲੂ ਕੀਤੇ ਜਾਣ। ਪਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਮੀਟਿੰਗ ਆ ਉਹ ਸਾਢੇ ਅੱਠ ਵਜੇ ਤੋਂ ਲੈ ਕੇ ਲਗਭਗ ਕਰੀਬ ਇੱਕ ਤੋਂ ਡੇਢ ਵਜੇ ਤੱਕ ਚੱਲਦੀ ਰਹੀ। ਤਾਂ ਲੰਬੀ ਮੀਟਿੰਗ ਹੈ ਜਿਹੜੀ ਹੈ, ਕਲੌਜ਼ ਬਾਈ ਕਲੌਜ਼ ਇਸ ਤੇ ਚਰਚਾ ਹੋਈ ਹੈ, ਹਰ ਇੱਕ ਚੀਜ਼ ਨੂੰ ਵਿਸਤਾਰ ਪੂਰਵਕ ਸੁਣਿਆ ਗਿਆ ਕੇਂਦਰੀ ਮੰਤਰੀਆਂ ਵੱਲੋਂ। ਬਹੁਤ ਜਿਹੜੀ ਆ ਇਹ ਗੰਭੀਰ ਚਰਚਾ। ਹਾਲਾਂਕਿ ਜਦੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਬਾਹਰ ਆਉਂਦੇ ਨੇ ਤਾਂ ਉਹ ਬਹੁਤ ਕਹਿੰਦੇ ਨੇ ਕਿ ਇਹ ਬਹੁਤ ਗੰਭੀਰ ਚਰਚਾ ਹੈ। ਤਾਂ ਗੰਭੀਰ ਚਰਚਾ ਤੋਂ ਬਾਅਦ ਹੁਣ ਇੱਕ ਵਾਰ ਫਿਰ ਐਤਵਾਰ ਦਾ ਸਮਾਂ ਨਿਰਧਾਰਿਤ ਕੀਤਾ ਗਿਆ, ਐਤਵਾਰ ਨੂੰ ਫਿਰ ਇੱਕ ਵਾਰ ਬੈਠਿਆ ਜਾਊਗਾ, ਕਿਉਂਕਿ ਕਿਸੇ ਵੀ ਮਸਲੇ ਦਾ ਹੱਲ ਹੈ ਤਾਂ ਸੁੱਖ ਬਿਨਾਂ ਗੱਲਬਾਤ ਤੋਂ ਹੱਲ ਨਹੀਂ ਹੋ ਸਕਦਾ।
ਚਾਚਾ ਜੀ ਬਿਲਕੁਲ
ਤਾਂ ਹੁਣ ਚਰਚਾ ਜਿਹੜੀ ਆ ਉਹ ਇਸ ਤੇ ਸ਼ੁਰੂ ਹੁੰਦੀ ਆ। ਜਦੋਂ ਕਿਸੇ ਚੀਜ਼ ਵੱਲ ਤੁਸੀਂ ਵਧਣਾ ਹੋਵੇ ਤਾਂ ਉਸ ਦੀ ਚਰਚਾ ਹੋ ਜਾਣੀ ਚਾਹੀਦੀ ਹੈ।
ਬਿਲਕੁਲ।